ਹਾਂਜੀ, ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਇਸ ਵੀਡੀਓ ਦੇ ਥਰੂ ਜਿਹੜੇ ਫਿਜ਼ੀਕਲ ਐਜੂਕੇਸ਼ਨ ਵਾਸਤੇ ਪੀਟੀ ਮਾਸਟਰ ਜਾਂ ਡੀਪੀਈ ਮਾਸਟਰ ਦੇ ਲਈ ਜਿਹੜੇ ਪੋਸੀਬਲ ਕੁਐਸਚਨ ਆ ਸਕਦੇ ਆ, ਉਹਨਾਂ ਬਾਰੇ ਡਿਸਕਸ ਕਰਾਂਗੇ। ਇਹ ਜਿਹੜੇ ਇਹ ਪੇਪਰ ਹੈਗੇ, ਇਹ ਕੀ ਹੈ, ਅੱਡ ਅੱਡ ਸਟੇਟ ਤੋਂ ਜਿਹੜੇ ਕਲੈਕਟ ਕਰੇ ਹੋਏ ਆ, ਕਿਉਂਕਿ ਪੰਜਾਬ ਸਟੇਟ ਦੇ ਵਿੱਚ ਜਿੰਨੇ ਵੀ ਪੇਪਰ ਹੁੰਦੇ ਆ, ਉਹਨਾਂ ਦੇ ਵਿੱਚ ਪੁਰਾਣੇ ਪੇਪਰ ਜਿਹੜੇ ਆਏ ਹੁੰਦੇ ਆ, ਉਹਨਾਂ ਦੇ ਕੁਐਸਚਨ ਰਿਪੀਟ ਹੁੰਦੇ ਰਹਿੰਦੇ ਆ। ਇਸ ਕਰਕੇ ਆਪਾਂ ਇਸ ਜਿਹੜੇ ਵੀਡੀਓ ਦੇ ਥਰੂ ਜਿਹੜੇ ਪੁਰਾਣੇ ਪੇਪਰ ਨੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਜੀ, ਚੱਲਦੇ ਹਾਂ। ਪਹਿਲਾ ਕੁਐਸਚਨ ਕੀ ਹੈ? Physical education is the sum of those experiences which comes to individual through movement. ਇਹ ਕਿਸ ਆਦਮੀ ਨੇ ਇਹ ਐਡੀ ਲਾਈਨ ਆਖੀ ਸੀ? ਮਤਲਬ ਸਰੀਰਕ ਸਿੱਖਿਆ ਜਿਹੜੀ ਹੈ, वह अनुभवों का योग है जो व्यक्ति की क्रियाओं से आता है। ਕਿਸ ਨੇ ਕਹੀ ਸੀ ਇਹ ਗੱਲ? ਡੈਲਵੈਟ ਨੇ ਕਹੀ ਸੀ, ਠੀਕ ਹੈ ਜੀ। Who was the founder of ਕਿਰਤਕਵਾਦ ਦਾ ਜਿਹੜਾ ਸੰਸਥਾਪਕ ਕੌਣ ਸੀਗਾ? ਰੂਸੋ ਸੀ। ਇੰਪੋਰਟੈਂਟ ਕੁਐਸਚਨ ਹੈ ਜੀ, ਜ਼ਰੂਰ ਯਾਦ ਰੱਖਿਓ। ਇਹਨਾਂ ਕੁਐਸਚਨਾਂ ਨੂੰ ਨਾ ਤੁਸੀਂ ਕਾਪੀ ਤੇ ਨੋਟ ਕਰ ਲਿਓ। ਜੇ ਨਹੀਂ ਕਰ ਸਕਦੇ ਕਾਪੀ ਤੇ ਨੋਟ, ਸ਼ਾਇਦ ਆਪਾਂ ਇਹਨੂੰ ਇੱਕ ਡਰਾਈਵ ਦੇ ਵਿੱਚ ਪਾ ਕੇ ਵੀਡੀਓ ਦੇ ਨੀਚੇ ਲਿੰਕ ਸ਼ੇਅਰ ਕਰ ਦਾਂਗੇ ਤੇ ਉੱਥੋਂ ਤੁਸੀਂ ਇਹ ਸਾਰੇ ਕੀ ਹੈ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਬਹੁਤ ਇੰਪੋਰਟੈਂਟ ਇੰਪੋਰਟੈਂਟ ਕੁਐਸਚਨ ਹੈ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ। Master degree in sports Master degree in sports coaching is awarded by, ਕਿਸ ਨੇ, ਕਿਸ ਇੰਸਟੀਚਿਊਟ ਦੁਆਰਾ ਦਿੱਤੀ ਜਾਂਦੀ ਹੈ ਜੀ master degree? N S N I S Patiala. ਇਹ ਸ਼ਾਇਦ ਨੈਸ਼ਨਲ ਸਮਥਿੰਗ ਸੁਭਾਸ਼ ਚੰਦਰ ਬੋਸ ਜੀ ਦੇ ਨਾਮ ਤੇ ਹੈ, ਠੀਕ ਹੈ ਜੀ। ਅਗਲਾ ਕੁਐਸਚਨ ਹੈਗਾ, ਸੌਰੀ, ਅਗਲਾ ਕੁਐਸਚਨ ਆ, What India today need is not the Bhagavad Gita but the football grounds. ਇਹ ਲਾਈਨ ਕਿਸ ਨੇ ਕਹੀ ਸੀ? ਭਾਵ ਕਿ ਭਾਰਤ ਨੂੰ ਅੱਜ ਭਗਵਤ ਗੀਤਾ ਦੀ ਕੋਈ ਲੋੜ ਨਹੀਂ, ਬਲਕਿ ਫੁੱਟਬਾਲ ਦੇ ਮੈਦਾਨਾਂ ਦੀ ਲੋੜ ਆ। ਕਿਸ ਨੇ ਗੱਲ ਕਹੀ ਸੀ? ਇਹ ਸਵਾਮੀ ਵਿਵੇਕਾਨੰਦ ਨੇ। ਐਨਾਬੋਲਿਕ ਸਟੀਰੋਇਡਸ ਅਫੈਕਟ ਮੇਨਲੀ, ਕਿਸ ਨੂੰ ਅਫੈਕਟ ਕਰਦੇ? ਸਟੀਰੋਇਡ ਕਿਸ ਨੂੰ ਅਫੈਕਟ ਕਰਦੇ ਆ? ਮਸਲਸ ਨੂੰ, ਠੀਕ ਹੈ ਜੀ। Which organ secretes biles? Bile ਦਾ ਕਿਸ ਸਿੱਧਾ ਸੰਬੰਧ ਕਿਹਦੇ ਨਾਲ ਆ? ਆਪਣੇ ਲੀਵਰ ਦੇ ਨਾਲ। ਬਲੱਡ ਨੂੰ ਜਿਹੜਾ ਆਕਸੀਜਨ ਯੁਕਤ ਕਿੱਥੇ ਹੁੰਦਾ ਹੈਗਾ ਬਲੱਡ? ਫੇਫੜਿਆਂ ਦੇ ਵਿੱਚ, ਠੀਕ ਹੈ ਜੀ। ਫੇਫੜਿਆਂ ਦੇ ਵਿੱਚ ਬਲੱਡ ਨੂੰ ਕੀ ਆ? ਆਕਸੀਜਨ ਮਿਲਦੀ ਆ। Which of the following modalities is the best to cure sprain? ਇਹ ਮਤਲਬ ਮੋਚ ਨੂੰ ਸਹੀ ਕਰਨ ਵਾਸਤੇ ਬੈਸਟ ਥੈਰੇਪੀ ਕਿਹੜੀ ਆ? ਆਈਸ ਥੈਰੇਪੀ, ਬਰਫ਼ ਲਗਾਉਣਾ, ਠੀਕ ਹੈ ਜੀ।
Which is essential to repair of wear and tear of the muscle? Muscle the wear ਅਤੇ ਟੀਅਰ ਨੂੰ ਸਹੀ ਕਰਨ ਵਾਸਤੇ, ਟੁੱਟੇ ਫੁੱਟੇ ਜਾਂ ਫ੍ਰੈਕਚਰ ਨੂੰ ਸਹੀ ਕਰਨ ਵਾਸਤੇ ਕਿਸ ਦੀ ਲੋੜ ਪੈਂਦੀ ਹੈ ਆਪਾਂ ਨੂੰ? ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਟੀਨ ਖਾਣਾ ਪੈਂਦਾ, ਠੀਕ ਹੈ ਜੀ। Study of the muscle is called? Muscle the study ਨੂੰ ਕੀ ਕਹਿੰਦੇ ਹੈਗੇ? ਮਸਲ ਦੇ ਅਧਿਐਨ ਨੂੰ ਕੀ ਕਹਿੰਦੇ ਆ? ਕੀ ਕਹਿੰਦੇ ਆ ਜੀ? Myology. Which is the largest muscle in the human body? Human body ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਸਲ ਕੀ ਹੈ? ਗਲੂਟੀਅਸ।